ਰਣਦੀਪ, ਆ ਮੰਜਾ ਉਹ ਰੱਸੀਆਂ ਜਿਹੀਆਂ ਬੰਨੋ ਤੇ।
ਹਾਂ ਮੰਮੀ, ਛਾਣਿਆ ਪਿਆ ਆਟਾ ਤਾਂ ਮੈਂ ਹੀ ਛਾਣਦਾ ਸੀ ਅੱਧਾ ਤਾਂ, ਨਾਲੇ ਉਹ ਮੰਜੇ ਤੇ ਵੀ ਰੱਸੀਆਂ ਬੰਨਤੀਆਂ। ਮੈਂ ਚਾਹ ਦੀ ਘੁੱਟ ਪੀ ਲਾਂ।
ਤੇ ਕਿਤੇ ਰੋਜ਼ ਰੂਜ਼ ਨਾ ਬਣਾਉਣ ਬਹਿ ਜਾ ਕਰਿਓ ਉੱਥੇ। ਕਿਸੇ ਆਏ ਗਏ ਤੂੰ ਬਣਾਉਣੀਆਂ ਨੇ ਇਹ। ਆਹੋ, ਪਾਸੇ ਤੈਨੂੰ ਢੋਲੀ ਚ ਪਾ ਕੇ ਦੇਉ ਤੁਹਾਨੂੰ ਰੋਜ਼ ਬਣਾਉਣ। ਲਵੇ ਨਹੀਂ ਲੱਗਦੀਆਂ ਮਸਾਂ ਆਟਾ ਛਾਣੇ।
ਲੈ ਬੇਬੇ ਨੂੰ ਆਏ ਨੀ ਵੀ ਮੰਜਾ ਡਾ ਕੇ ਮੈਂ ਗਾਈਆਂ ਕੋਲੇ ਬਹਿ ਜਾ, ਵੀ ਚੱਲ ਇਹਨਾਂ ਦੀ ਰਾਖੀ ਰੱਖ ਲੈ, ਸੌ ਕੁੱਤਾ ਬਿੱਲਾ ਆ ਜਾਂਦਾ। ਜਾਂ ਵੀ ਮੈਂ ਗੋਹਾ ਹੀ ਟਾਲ ਦੇਣਾ ਇਹਨਾਂ ਦਾ, ਜਮਾ ਨੀ। ਉਹ ਬਹਿ ਜੂਗੀ ਪੰਜਾਹ ਕੋ ਤੇ ਜਾ ਕੇ ਡੇਕ ਥੱਲੇ, ਬਸ ਕਹੂਗੀ ਮੇਰਾ ਤਾਂ ਜੀ ਨੀ ਲੱਗਦਾ ਇੱਥੇ ਗਾਈਆਂ ਕੋਲੇ, ਉੱਧਰ ਤਾਂ ਮੈਂ ਆਉਂਦੇ ਜਾਂਦੇ ਲੋਕ ਦੇਖਦੀ ਆ, ਚੀਜ਼ਾਂ ਲੰਘਦੀਆਂ ਨੇ ਸੌ। ਵੀ ਦੱਸ ਤੂੰ ਇੱਥੇ ਜੇ ਡਾਲਾ ਮੰਜਾ, ਇੱਥੇ ਕਿਹੜਾ ਤੈਨੂੰ ਚੀਜ਼ਾਂ ਨੀ ਦੀਂਦੀਆਂ। ਮੋੜ ਕੇ ਫਿਰ ਆ ਜਵਾਬ ਦੇ ਦਿੰਦੀ ਹੈਗੀ। ਚਲ ਐਂ ਕਰਦੀ ਆਂਗੀ, ਬੱਠਲ ਲਿਆ ਕੇ ਅੰਦਰੋਂ ਆ ਜਿਹੜੇ ਦੋ ਫੋਸ ਨੇ ਤਾਂ ਸਿੱਟੀ ਆਉਣੀ ਆ, ਫੇਰ ਵੱਢ ਦੇਣੀ ਆ ਇੱਥੇ।
ਹੁਣ ਉਧਰੋਂ ਤੁਰ ਗਈ, ਪਤਾ ਨੀ ਕੀ ਬੁੜਬੁੜ ਕਰੀ ਜਾਂਦੀ ਸੀ। ਸਾਰਾ ਦਿਨ ਨਾ ਮੇਰੇ ਤੇ ਔਖੀ ਹੋਈ ਤੇ ਉਹਨੇ ਸਾਰਾ ਦਿਨ ਧੰਦਾ ਕਰਦੀ ਆ। ਮੈਂ ਤਾਂ ਹੁਣ ਟੋਕਰਾ ਭਾਂਡਿਆਂ ਦਾ ਮਾਂਜ ਕੇ ਆ ਕੇ ਬੈਠੀ ਆ। ਬੁੜ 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 ਕਰਦੀ ਫਿਰਦੀ ਰਹੂ ਸਾਰਾ ਦਿਨ। ਕਾਈਆਂ ਕੋਲੋਂ ਗਈ ਹੈ, ਪਤਾ ਨੀ ਕੀ ਕਹਿੰਦੀ ਹੈ ਕੀ ਨਾ ਕਹਿੰਦੀ ਹੈ।
ਲੈ ਚੱਲ ਬਾਬਾ ਹਰ ਜਾ ਕਰ ਹੀ ਲਿਆ ਆਉਂਦਾ। ਮੈਂ ਆਖਿਆ ਫੇਰ ਜਵਾਕ ਨਰਮੇ ਕਪਾਹ ਚ ਵੜ ਜਾਣਗੇ, ਝੋਨਾ ਝੱਪਾ ਵੱਢਣ ਲੱਗ ਜਾਣਗੇ। ਮੈਂ ਕਿਹਾ ਫੇਰ ਨੀ ਟਾਈਮ ਲੱਗਣਾ ਮੇਰਾ ਜਾਣ ਦਾ। ਚੱਲ ਭੱਜ ਕੇ ਮੈਂ ਕਿਹਾ ਮੈਂ ਕੁੜੀ ਕੋਲੇ ਜਾ ਹੀ ਆਵਾਂ, ਮਿਲ ਆਵਾਂਗੇ। ਮੈਂ ਕਿਹਾ ਨਾਲੇ ਜਵਾਕਾਂ ਜੱਲਿਆਂ ਦਾ ਪਤਾ ਲਿਆਉਂਗੀ, ਚੱਲ ਨਾਲੇ ਆਪਦਾ ਮਿਲ ਆਉਂਗੀ ਧੀ ਨੂੰ। ਧੀਆਂ ਨੇ ਹੈਗਾ ਭੈਣੇ।
ਕੁੜਿਆ ਪਤਾ ਨੀ ਕਿਹੜੀ ਤੁਰੀ ਆਉਂਦੀ ਹੈ ਲਫਾਫਾ ਜੱਲੀ ਹੱਥ 'ਚ। ਨੀ ਸਿਆਣੀ ਨੀ ਆਉਂਦੀ, ਇੱਕ ਤਾਂ ਅਗਲੋਂ ਹੀ ਨਿਗਾਹ ਘੱਟ ਰਹੀ ਹੈਗੀ। ਰਣਦੀਪ ਨੂੰ ਬੋਲ ਮਾਰਦੀ ਆ ਕੁੜੇ, ਪਤਾ ਨੀ ਕਿਹੜੀ ਬੁੜੀ ਆਉਂਦੀ ਹੈ। ਨੀ ਰਣਦੀਪ, ਨੀ ਆਹ ਦੇਖੀ ਕਿਹੜੀ ਬੁੜੀ ਆਉਂਦੀ ਹੈ ਕੁੜੇ, ਮੈਨੂੰ ਤਾਂ ਸਿਆਣੀ ਨੀ ਆਈ।
ਹਾਂ ਬੇਬੇ। ਨੀ ਕੀ ਹੋ ਗਿਆ ਬੇਬੇ, ਤੂੰ ਵੀ ਨਾ ਮੈਨੂੰ ਕੋਈ ਕੰਮ ਕਰਨ ਨੀ ਦਿੰਦੀ, ਹੋਕਰਾ ਤੇ ਹੋਕਰਾ ਮਾਰੀ ਜਾਂਦੀ ਆ।
ਮੈਨੂੰ ਸਿਆਣ ਨੀ ਆਈ, ਨਿਗਾਹ ਨੀ ਹੋਣੀ।
ਕੀ ਕਹਿਨੀ ਆ?
ਆ ਪਤਾ ਨੀ ਬੁੜੀ ਕਿਹੜੀ ਆਉਂਦੀ ਹੈ ਤੁਰੀ, ਦੇਖੀ।
ਕਿੱਥੇ? ਓ ਨੀ ਬੇਬੇ, ਨਾ ਤੈਨੂੰ ਇੰਨਾ ਅੱਖਾਂ ਤੋਂ ਦਿਸਣੋਂ ਹਟ ਗਿਆ?
ਹਾਂ। ਮੇਰੀ ਤਾਂ ਜਮਾਂ ਹੀ ਘੱਟ ਰਹੀ ਹੈ ਨਿਗਾਹ।
ਅੱਛਾ, ਉਹ ਤਾਂ ਮੇਰੀ ਮਾਂ ਗੀ। ਨਾ ਤੇਰੇ ਸਿਆਣ ਚ ਨਹੀਂ ਆਈ, ਤੋਰ ਤੋਂ ਨਹੀਂ ਪਤਾ ਲੱਗਿਆ ਤੈਨੂੰ?
ਅੱਛਾ, ਮੈਨੂੰ ਤਾਂ ਕੋਈ ਪਤਾ ਨੀ ਲੱਗਿਆ ਭੈਣੇ, ਪਿਆਜੀ ਪਿਆਜੀ ਸੂਟ ਪਾਈ ਆਉਂਦੀ ਆ, ਮੈਂ ਤਾਂ ਆਖਿਆ ਪਤਾ ਨੀ ਕਿਹੜੀ ਆ।
ਅੱਛਾ, ਮੇਰੀ ਮਾਂ ਆਉਂਦੀ ਤਾਂ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ, ਆਪਣੀਆਂ ਗਵਾਂਢਣਾਂ ਨੂੰ ਵੀ ਪਤਾ ਲੱਗ।
ਮੈਨੂੰ ਤਾਂ ਜੇ ਤਾਂ ਕੋਈ ਬਿੜਕ ਹੁੰਦੀ, ਤੂੰ ਮੈਨੂੰ ਦੱਸਿਆ ਵੀ ਮੈਂ ਫੋਨ ਆਇਆ ਮੇਰੀ ਮਾਂ ਦਾ, ਮੇਰੀ ਮਾਂ ਆਊਗੀ ਅੱਜ।
ਨਾ ਫੋਨ ਤਾਂ ਕਰਿਆ ਹੀ ਨਹੀਂ, ਇਹ ਤਾਂ ਬਿਨਾਂ ਦੱਸੀ ਆਈ ਆ, ਮੈਨੂੰ ਵੀ ਨਹੀਂ ਪਤਾ ਸੀ।
ਫੇਰ ਹੁਣ ਮੈਨੂੰ ਕੀ ਪਤਾ ਲੱਗੇ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹੋਰ ਵਧੀਆ, ਠੀਕ ਹੈ, ਤੂੰ ਦੱਸ ਕਿਵੇਂ?
ਹੋਰ ਠੀਕ ਹੈ ਭੈਣੇ?
ਹਾਂ ਵਧੀਆ, ਤੂੰ ਦੱਸ।
ਅੱਛਾ, ਫੋਨ ਵੀ ਨੀ ਕਰਿਆ ਹੈ?
ਬਹਿ ਜਾ। ਹੋਰ
ਹੁਣ ਮੈਂ ਤਾਂ ਬਸ ਨਾ ਚਾਂ ਚੱਕ ਜੀ ਤਿਆਰ ਹੋ ਗਈ ਭੈਣੇ।
ਅੱਛਾ।
ਹਾਂ, ਮੈਂ ਆਖਿਆ ਚੱਲ ਨਾ ਫੇਰ ਨਾ ਨਰਮਾ ਕਪਾਹ ਵੜ ਜਾਣਗੇ ਜਵਾਕ।
ਅੱਛਾ।
ਹੋਰ ਨਾ ਮੈਨੂੰ ਆਖੀ ਜਾਂਦੀ ਆ, ਕਹਿੰਦੀ ਤੈਨੂੰ ਪਤਾ ਨੀ ਲੱਗਿਆ ਮੇਰੀ ਮਾਂ ਆਉਂਦੀ ਸਿਆਣ ਨਹੀਂ ਆਈ। ਮੈਂ ਮੈਨੂੰ
ਹੋਰ ਬਸ ਮੈਂ ਤਾਂ ਨੀ ਪਟੱਕੇ ਜੇ ਤਿਆਰ ਹੋ ਗਈ ਭੈਣ ਜੀ।
ਤੇ ਚੱਲ ਛੱਡ ਬੇਬੇ, ਹੋਰ ਤਾਂ ਘਰੇ ਸਾਰੇ ਖੈਰ ਸੁੱਖ ਹੈ ਆਂਢ ਗੁਆਂਢ ਚ?
ਹਾਂ ਹਾਂ, ਸਾਰੇ ਪੁੱਤ ਖੈਰ ਸੁੱਖ, ਰਾਜੀ ਬਾਜੀ। ਤੂੰ ਤੂੰ ਆਪਦੀ ਦੇ ਗੱਲ, ਠੀਕ ਠਾਕ ਆ?
ਵਧੀਆ ਠੀਕ ਆ ਬੇਬੇ।
ਹੋਰ ਸਾਰੇ ਪਾਲੀ ਵਰਗੇ ਸਾਰੇ ਠੀਕ ਆ?
ਸਾਰੇ ਵਧੀਆ ਠੀਕ ਆ। ਪਾਲੀ ਖੇਤ ਗਿਆ ਹੋਇਆ, ਝੋਨੇ ਦੇ ਸਪਰੇਅ ਜੀ ਕਰਦੇ ਅੱਜ।
ਹੋਰ ਮੈਂ ਕਿਹਾ ਹੀ ਆ ਗਈ ਬਸ ਨਾ, ਮੈਂ ਬੈਠੀ ਬੈਠੀ ਨੇ ਸਲਾਹ ਜੀ ਬਣਾ ਲਈ ਭੈਣੇ।
ਅੱਛਾ।
ਹਾਂ।
ਮੈਂ ਆਖਿਆ ਚੱਲ ਨਾ ਮੈਂ ਮਿਲੀ ਆਵਾਂ ਫਿਰ, ਮੈਂ ਕਿਹਾ ਨਾਲੇ ਤਾਂ ਨਰਮਾ ਚੁਗਣ ਲੱਗ ਜਾਣਗੇ, ਨਾਲੇ ਮੈਂ ਕਿਹਾ ਝੋਨੇ ਚ ਵੜ ਜਾਣਗੇ ਜਵਾਕ।
ਵਾਹਵਾ ਨੇ ਤੁਹਾਡੇ ਕੰਨੀ ਨਰਮੇ?
ਹਾਂ, ਸਾਡੇ ਕਿੰਨੀ ਤਾਂ ਹੈਗੇ ਆ ਭੈਣੇ।
ਅੱਛਾ।
ਤੇ ਚੱਲ ਬੇਬੇ, ਮੈਂ ਪਾਣੀ ਲਿਆਉਣੀ ਆ।
ਹਾਂ, ਚੱਲ ਪਾਣੀ ਤਾਂ ਬਸ ਮੈਂ ਉੱਥੋਂ ਪੀ ਕੇ ਆਈ ਸੀਗੀ।
ਅੱਛਾ।
ਕੋਈ ਨੀ, ਚੱਲਦੀਆਂ ਆਪਾਂ ਗਾਹਾਂ, ਬਹਿ ਜਾ, ਕੋਈ ਨੀ।
ਚੱਲ ਫਿਰ ਅੰਦਰ ਬਹਿ ਜਾਣੇ, ਆ ਜਾ।
ਚੱਲ ਅੰਦਰ ਵਗ ਚੱਲ ਭੈਣੇ।
ਚੱਲ ਆ ਚੱਲ।
ਹੋਰ ਅੰਦਰ ਆ ਜਾ।
ਹੋਰ ਆ ਜਾਓ, ਅੰਦਰ ਆ ਜਾਓ।
ਚੱਲ।
ਬਸ ਚਾਨ ਚੱਕ ਜੀ ਤਿਆਰ ਹੋਈਆਂ, ਫੋਨ ਫਾਨ ਤਾਂ ਮੈਂ ਕਾਹਨੂੰ ਲਾਇਆਗਾ।
ਅੱਛਾ।
ਚੱਲ ਵਧੀਆ ਮਿਲ ਜਾਏਗੀ।
ਬੇਬੇ ਦੇ ਕਹਿੰਦਾ ਸਿਆਣ ਚ ਨਹੀਂ ਆਈ, ਇਹਨੇ ਤਾਂ ਮੈਂ ਉਹ ਗੋਹੇ ਜਿਹੇ ਦਾ ਬੱਠਲ ਭਰਦੀ ਸੀ।
ਅੱਛਾ, ਆ ਜਾ ਭੈਣ ਜੀ।
ਹੋਰ
ਚੱਲ ਬਸ ਰਾਏ ਜੀ ਬਣ ਗਈ ਤੇ ਮੈਂ ਆ ਗਈ।
ਚੱਲ। ਅੱਛਾ।
ਹੋਰ ਮੇਰਾ ਜੀ ਨੀ ਸੀ ਲੱਗਦਾ ਪੁੱਤ ਹੁਣ ਕਈ ਦਿਨਾਂ ਦਾ।
ਅੱਛਾ।
ਸਾਰਾ ਨਾ ਰਾਤ ਮੈਂ ਤਾਂ ਐਂ ਕੁੰਜਰਾਂ ਜੀ ਚ ਕੱਢ ਲੈਂਦੀ ਸੀਗੀ।
ਅੱਛਾ।
ਮੈਂ ਆਖਿਆ ਚੱਲ ਮੈਂ ਜਾਵਾਂ ਨਾ, ਕਿਹਾ ਨਾਲੇ ਤਾਂ ਕੁੜੀਆਂ ਦਾ ਪਤਾ ਲਿਆਵਾਂ, ਨਾਲੇ ਪਾਲੀ ਦਾ ਪਤਾ ਲਿਆਵਾਂ।
ਹਾਂ।
ਤੇ ਮੈਂ ਕਿਹਾ ਫੇਰ ਉਹ ਕਦੇ ਕੰਮੀ ਧੰਦੀ ਵੜਨਗੇ।
ਹਾਂ, ਇਹ ਤਾਂ ਹੈਗਾ।
ਹੋਰ
ਹੋਰ ਬੇਬੇ, ਭੂਆ ਤੇ ਵਧੀਆ ਠੀਕ ਸੀ?
ਹਾਂ ਪੁੱਤ, ਠੀਕ ਠਾਕ, ਵਧੀਆ, ਸਾਰੇ ਵਧੀਆ।
ਆਈ ਨੀ ਮਿਲਣ ਭੂਆ?
ਆਈ ਨੀ ਗੀ, ਫੋਨ ਜੇ ਕਰਦੀ ਰਹਿੰਦੀ ਹੈ, ਕਹਿੰਦੀ ਮੈਂ ਆਉਂਗੀ ਕਿ ਤੇ ਹੋਰ ਵਿੱਚ ਦੀ ਆਈ ਟਾਈਮ ਕੱਢੂੰਗੀ, ਪਰ ਤੂੰ ਤਾਂ ਕਿੱਥੇ ਟਾਈਮ ਨਿਕਲਦਾਗਾ।
ਅੱਛਾ, ਚੱਲ ਤੂੰ ਮਿਲ ਇੱਕ ਦਿਨ ਜਾ ਕੇ। ਹਾਂ, ਆਏਂ ਤਾਂ ਹੈਗਾ।
ਜੇ ਮੈਂ ਤੇਰੇ ਕੋਲ ਟਾਈਮ ਜੇ ਨਿਕਲ ਗਿਆ, ਬਸ ਭੱਜ ਕੇ ਕਿਤੇ ਚਾਂ ਚੱਕ ਜੇ ਉਹਦੇ ਕੋਲੇ ਜਾਏ।
ਚੱਲ ਮੈਨੂੰ ਤਾਂ ਚਾਅ ਚੜ ਗਿਆ ਵੀ ਮੇਰੀ ਮਾਂ ਮਿਲਣ ਆ ਗਈ। ਚੱਲ ਵਧੀਆ ਹੋਇਆ, ਨਰਮਿਆਂ ਤੋਂ ਪਹਿਲਾਂ ਮਿਲ ਜੇਗੀ।
ਨਹੀਂ ਜਾਣ ਆਉਣ ਨੂੰ ਤਾਂ ਤੇਰੀ ਮਾਂ ਬਥੇਰੀ ਤਕੜੀ ਆ।
ਲੈ।
ਹੋਰ ਇਹ ਤਾਂ ਕਿਹੜਾ ਕੱਢ ਹੀ ਲੈਂਦੀ ਆ।
ਹੋਰ ਮੈਂ ਤਾਂ ਐਂ ਜੇ ਕੱਢ ਹੀ ਲੈਣੀ ਆ ਟਾਈਮ ਜਾ। ਹਾਂ।
ਲੈ ਫਿਰ ਤਾਕੜੀ ਨੂੰ ਕਿਉਂ?
ਆਪਣੇ ਵਰਗੀਆਂ ਕੌਣ ਕਰ ਲੈਂਦੀਆਂ ਜਾਣ ਆਉਣ ਦੀ।
ਲੈ।
ਨਹੀਂ ਹੋਰ ਭੈਣੇ, ਫਿਰ ਹੁਣ ਜਾਣਾ ਆਉਣਾ ਵੀ ਹੁੰਦਾ ਹੀ ਹੈਗਾ ਸਾਰਾ ਦਿਨ, ਹੁਣ ਕੰਮ ਵੀ ਕੀ ਕਰਕੇ ਕਰਕੇ ਤੈਨੂੰ ਪਤਾ ਅਮ, ਧੰਦੇ ਵੀ ਨੀ ਸਾਰਾ ਦਿਨ ਨਿਬੜਦੇ ਘਰਾਂ ਦੇ।
ਹਾਂ।
ਹਾਂ ਚੱਲ ਇਹ ਤਾਂ ਹੈਗੀ ਆ, ਮਿਲਣ ਗਿਲਣ ਤਾਂ ਹੁੰਦਾ ਹੀ ਆ।
ਤਾਂ ਹੀ ਤਾਂ ਆ।
ਚੱਲ ਐਂ ਕਰਦੀ ਆਂ, ਤੁਸੀਂ ਦੋਨੇ ਕੁੜਮਣੀਆਂ ਕੁੜਮਣੀਆਂ ਕਰੋ ਗੱਲਾਂ ਤੇ ਮੈਂ ਲਿਆਉਣੀ ਹੈਗੀ ਚਾਹ।
ਹਾਂ। ਬਣਾ ਲਿਆ ਪੁੱਤ ਘੁੱਟ, ਪੱਤੀ ਪੁੱਤੀ ਜੀ ਵਧੀਆ ਪਾ ਲਈ ਚੰਗਾ।
ਨਾ ਕੋਈ ਨਾ।
ਹੋਰ ਕਾੜੀ ਜੀ ਬਣਾ ਲਈ। ਇਹ ਕੱਢਾ ਹੀ ਤੁਹਾਡਾ ਤਾਂ ਦੂਰ ਵਾਲੀ ਆ, ਮੈਂ ਤਾਂ ਮਸਾਂ ਆਈ ਹੈਗੀ ਭੈਣੇ।
ਹੋਰ ਬਾਈ ਦੂਰ ਘਰ ਹੈ, ਮਸਾਂ ਤੇ ਕਿਧਰੇ ਬਾਈ ਜਾਂਦੇ ਆ, ਮਸਾਂ ਘਰ ਲੈ ਲਈਦਾ।
ਹੋਰ ਹਾਂ, ਧੰਦੇ ਤਾਂ ਭੈਣੇ ਨਿਬੜਦੇ ਨੀ, ਇਹ ਤਾਂ ਮਰਿਆਂ ਦੇ ਨਿਬੜਨਗੇ ਧੰਦੇ ਤਾਂ।
ਹਾਂ, ਧੰਦੇ ਨੀ ਨਿਬੜਦੇ। ਹਾਂ ਹਾਂ, ਇਹ ਤਾਂ ਹੈਗਾ, ਇਹ ਤੇਰੀ ਗੱਲ ਠੀਕ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਆ ਜਿਹੜਾ ਆਪਣਾ ਤੈਨੂੰ ਪਤਾ ਵਾ ਅਮ, ਆਉਣਾ ਜਾਣਾਗਾ ਤੇ ਅਮ, ਮਿਲੀ ਆਉਣੀ ਹੁੰਦੀ ਆ ਮੈਂ ਤਾਂ ਭੱਜ ਕੇ।
ਚੱਲ ਵਧੀਆ, ਸਿਰ ਨਾਲ ਹਿੰਡ ਕਰਕੇ ਨਿਕਲੇ ਹੋਣੀ ਆ।
ਹਾਂ, ਤਾਂ ਹੀ ਤਾਂ ਕਹਿੰਦੇ ਆ। ਹਿੰਡ ਜੀ ਕਰਕੇ ਜਵਾਕਾਂ ਤੋਂ ਬਸ ਪੁੱਛ ਦੱਸ ਕੇ ਜੇ ਜੇ ਕਹਿ ਦੇਣ ਤਾਂ ਬਸ ਅਮ, ਤਿਆਰ ਹੋ ਜਾਂਦੀ, ਨਹੀਂ ਤੈਨੂੰ ਪਤਾ ਜਵਾਕਾਂ ਨੂੰ ਵੀ ਅੱਜ ਕੱਲ ਟਾਈਮ ਮਾੜਾ ਭੈਣੇ, ਮੰਨਣੀ ਪੈਂਦੀ ਆ।
ਟਾਈਮ ਮਾੜਾ, ਟਾਈਮ ਮਾੜਾ ਟਾਈਮ।
ਹਾਂ, ਤਾਂ ਹੀ ਤਾਂ ਨਹੀਂ ਹੈਗੇ ਤੇ ਜਵਾਕਾਂ ਦੀ ਰਾਏ ਜੀ ਬਸ ਮਾੜੀ ਜੀ ਲੈ ਕੇ ਤੇ ਮੈਂ ਤਾਂ ਝੱਟ ਲੀੜੇ ਪਾ ਕੇ ਆ ਗਈ।
ਟਾਈਮ ਤਾਂ ਨਾ ਬਾਹਲਾ ਮਾੜਾ ਹੈ।
ਹਾਂ, ਉਹੀ ਤਾਂ ਹੈਗਾ ਗਾ।
ਹਾਂ,
ਹੁਣ ਮੈਂ ਕਿਹਾ ਚੱਲ ਇੰਨੇ ਆ ਜਵਾਕ ਜਿਹੜਾ ਉਹਦਾ ਝੋਨਾ ਝੱਪਾ ਵੱਢਣਗੇ ਤੇ ਨਰਮਾ ਕਪਾਹ ਗਾ ਜਿਹੜਾ ਕੋਈ ਫੁੱਟੀ ਨਰਮੇ ਤਾਂ ਤੈਨੂੰ ਪਤਾ ਅੱਜ ਕੱਲ ਕਿਹੜੇ ਹੈਗੇ।
ਅੱਜ ਕੱਲ ਕਿਹੜੇ ਸੁੰਡੀ ਖਾ ਜਾਂਦੀ ਹੈ ਨਰਮਿਆਂ ਨੂੰ ਤਾਂ।
ਹਾਂ, ਸੁੰਡੀ ਨੇ ਖਾ ਰੱਖੇ ਆ ਨਰਮੇ, ਫਸਲਾਂ ਐਤਕੀ ਜਮੇ ਉਹ ਹੋ ਗਈਆਂ ਪਈਆਂ।
ਹਾਂ, ਆ ਇੱਥੇ ਤਾਂ ਜਮੀ ਨੀ ਬੀਜਿਆ ਕਿਸੇ ਨੇ।
ਹਾਂ, ਤੁਹਾਡੇ ਤਾਂ ਹੈ ਹੀ ਨਹੀਂ, ਸਾਡੇ ਤਾਂ ਹੈਗੇ ਮਾੜੇ ਮੋਟੇ ਜੇ।
ਹਾਂ, ਝੋਨਾ ਹੀ ਹੈ।
ਹੋਰ
ਚੱਲ ਵਧੀਆ, ਚੁੱਕ ਲਾਉਣੀਆਂ ਨੇ, ਜੀ ਲੱਗਿਆ ਰਹਿੰਦਾ ਨਰਮਾ ਚੁੱਕ।
ਜੀ ਲੱਗਿਆ ਰਹਿੰਦਾ ਗਾ ਬਸ ਮਾੜਾ ਮੋਟਾ ਜਿਹਾ ਜਿਹੜੀ ਪੁੱਟੀ ਹੈਗੀ ਉਹ ਫੜ ਲੈਣਗੇ।
ਹੋਰ ਖੇਤਾਂ 'ਚ ਤਾਂ ਬਾਹਲਾ ਜੀ ਲੱਗਦਾ।
ਆਹ ਮੂੰਗੀ ਜੀ ਬੀਜੀ ਸੀਗੀ ਤੇ ਉਹ ਨੀ ਚੱਜ ਦੀ ਹੋਈ।
ਮੂੰਗੀਆਂ ਤਾਂ ਕਿਹੜੀਆਂ ਹੋਣੀਆਂ ਐਤਕੀ।
ਹੋਰ ਉਹ ਵੀ ਨੀ ਚੱਜ ਦੀ ਹੋਈ ਐਤਕੀ ਤਾਂ, ਉਹ ਵੀ ਬਸ ਵਾਹਣ ਵਿਹਲੇ ਵਾਂਗੂ ਪਿਆ ਗਾ।
ਮੂੰਗੀਆਂ ਕਿਹੜੀਆਂ ਹੋਈਆਂ, ਟਾਈਮ ਪਾਸ ਹੈ ਭੈਣੇ ਐਤਕੀ ਤਾਂ।
ਹੋਰ ਭੈਣੇ ਬਸ ਫਸਲਾਂ ਤੇ ਬਸ ਆਖੇ ਕਹਿੰਦੇ ਨਰਮਾ ਕਪਾਹ ਵੀ ਹੁਣ ਹਟ ਗਿਆ।
ਆ ਲਓ ਚਾਹ ਪੀ ਲਓ।
ਆ ਮੂੰਗੀਆਂ ਜਿਹੀਆਂ ਦੇ ਲਾਲਚ ਲੱਗੇ ਸੀ ਵੀ ਚੱਲ ਕੋਈ ਹੋ ਜਾਂਦੀ ਦੋ ਮਣ, ਉਹ ਵੀ ਬਸ ਔਖੇ ਕਹਿੰਦੇ ਸੁੰਡੀ ਨੇ ਖਾ ਲਵਾ।
ਬਿੰਦ ਚ ਬਣਾ ਬਿੰਦ ਚ ਬਣਾ ਲਈ ਚਾਹ।
ਹੋਰ ਬਿੰਦ ਚ ਹੀ ਬਣਾ ਦੇ। ਤੇ ਹੋਰ ਵੀ ਫਿਰ ਚਾਚੀ ਦੀ ਕੁੜੀ ਨਹੀਂ ਆਈ ਹੈਗੀ?
ਹੋਰ ਪੁੱਤ ਆਈ ਨੀ, ਕੋਈ ਵੀ ਨੀ ਆਈ ਜਦੋਂ ਤੂੰ ਨੀ ਜਾਂਦਗਾ ਉਹਨਾਂ ਨੂੰ ਵੀ ਵਿਚਾਰ।
ਅੱਛਾ, ਮੈਂ ਕਿਹਾ ਕਿਤੇ ਮਿੰਦੋ ਆਈ ਹੈਗੀ।
ਨਾ ਨਾ ਆਈ ਨੀ ਗੀ ਪੁੱਤ।
ਅੱਛਾ,
ਹਾਂ, ਤੂੰ ਵੀ ਜਾ ਕੇ ਵਿੱਚ ਦੀ ਮਿਲ ਆਈ ਕੰਮ ਧੰਦੇ ਤੋਂ।
ਚੱਲ ਕੋਈ ਨਾ, ਹੁਣ ਤੂੰ ਆ ਗਈ। ਤੂੰ
ਤੇਰੀ ਭਾਬੀ ਬਾਹਲਾ ਕਹਿੰਦੀ ਸੀਗੀ, ਕਹਿੰਦੀ ਕਿ ਕਹੀ ਨੀ ਕਿਰਨਦੀਪ ਨੂੰ ਵੀ ਮਿਲ ਜੂਗੀ।
ਮੈਂ ਤਾਂ ਐਂ ਕਹਿੰਦੀ ਸੀ ਬੇਬੇ, ਉਹਨੂੰ ਭਾਬੀ ਨੂੰ ਵੀ ਤੋਰਦੀ ਹੁਣ ਚਾਰ ਦਿਨ ਨਰਮਾ ਲੱਗਣ ਤੋਂ ਪਹਿਲਾਂ ਪਿੰਡ ਮਿਲ ਆਊਗੀ।
ਹੋਰ ਜਾਊਗੀ, ਕਹੀ ਜਾਂਦੀ ਸੀਗੀ, ਕਹਿੰਦੀ ਪਹਿਲਾਂ ਤੂੰ ਜਾਇਆ ਫਿਰ ਬਾਅਦ ਚ ਕਹਿੰਦੀ ਕਿ ਮੈਂ ਮਿਲ ਆਊਂਗੀ, ਦੋ ਦਿਨ ਲਾ ਆਊਂਗੀ।
ਹੋਰ ਅੱਛਾ,
ਮੈਂ ਕਿਹਾ ਚੱਲ ਹਜੇ ਕੰਮ ਧੰਦਾ ਚੱਲਿਆ ਨੀ ਤੇ ਤੂੰ ਭੱਜ ਕੇ ਮਿਲ ਆਈ ਮੈਂ ਕਿਹਾ।
ਚੱਲ ਹਾਂ, ਐਂ ਤਾਂ ਹੈਗਾ।
ਹੋਰ
ਤੇ ਹੋਰ ਸਾਰੇ ਵਧੀਆ ਠੀਕ ਸੀਗੇ?
ਸਾਰੇ ਠੀਕ ਠਾਕ ਆ, ਵਧੀਆ। ਤੂੰ ਦੇ ਗੱਲ ਬਸ ਆਪਦੇ ਪਰਿਵਾਰ ਦੀ।
ਵਧੀਆ ਬੇਬੇ ਸਾਰਾ ਤੇ ਵਧੀਆ ਟਾਈਮ ਪਾਸ ਹੋਈ ਜਾਂਦਾ।
ਹਾਂ ਹਾਂ ਬਸ ਵਧ ਗਈ ਆ ਪੁੱਤ ਟਾਈਮ ਪਾਸ ਤਾਂ ਜਿਹੜਾ ਹੋਈ ਜਾਂਦਾ ਗਾ।
ਹਾਂ, ਤੇ ਹੁਣ ਫਿਰ ਮੈਂ ਤਾਂ ਐਂ ਕਹਿੰਦੀ ਸੀ ਰਾਤ ਲਾਵੇਂਗੀ ਦੋ ਦਿਨ ਮੇਰੇ ਕੋਲੇ?
ਨਾ ਪੁੱਤ, ਮੈਂ ਤਾਂ ਜਾਊਂਗੀ, ਦੋ ਦਿਨ ਕਿੱਥੇ ਰਿਹਾ ਜਾਂਦਾ ਗਾ, ਮੈਂ ਤਾਂ ਭੱਜ ਕੇ।
ਫਿਰ ਅੱਜ ਦੀ ਅੱਜ ਦੀ ਰਾਤ ਤਾਂ ਲਾ।
ਹਾਂ, ਅੱਜ ਤਾਂ ਰਹੂੰਗੀ ਮੈਂ।
ਚਲੋ ਠੀਕ ਹੈ।
ਹਾਂ, ਅੱਜ ਤਾਂ ਰਹੂੰਗੀ ਬਸ ਮੈਂ, ਤੇ ਤੜਕੇ ਸੁਨੇਹਾ ਤੇ ਅੱਠ ਵਾਲੀ ਤੇ ਮੈਨੂੰ ਭੱਜ ਕੇ ਪਾਲੀ ਚੜਾ ਆਊਗਾ।
ਤੂੰ ਤਾਂ ਨਾ ਐਂ ਕਰਦੀ ਹੁੰਨੀ ਆ, ਆਹ ਅੱਧੀ ਇੱਥੇ ਹੁੰਨੀ ਆ ਤੇ ਅੱਧੀ ਪਿੰਡ ਹੁੰਨੀ ਹੈਗੀ।
ਨੀ ਪੁੱਤ, ਮੈਂ ਕੀ ਕਰਾਂ, ਆਹ ਜਿਹੜਾ ਪਸ਼ੂ ਢਾਂਡਾ ਗਾ ਇਹ ਉਹਨਾਂ ਨੂੰ ਹੱਥ ਪਏ ਖੜੇ ਹੈਗੇ, ਨੀਰਾ ਚਾਰਾ ਹੁਣ ਤੈਨੂੰ ਪਤਾ ਲੱਗ ਲਗਾ ਕੇ ਉਹਦੇ ਨਾਲ ਪਵਾਉਣੀ ਹੈਗੀ।
ਹਾਂ, ਐਂ ਤਾਂ
ਹੋਰ
ਚੱਲ ਤੂੰ ਤਾਂ ਆਈ ਵੀ, ਸਾਥੋਂ ਤਾਂ ਜਮੀ ਨੀ ਨਿਕਲਿਆ ਜਾਂਦਾ। ਫੇਰ ਤਾਂ ਸਾਡੀਆਂ ਤਾਂ ਦੋ ਜਣੀਆਂ ਤੋਂ ਬਿਨਾਂ ਧਾਰ ਨੀ ਨਿਕਲਦੀ।
ਹੋਰ ਕੀ ਆ। ਹੋਰ ਧਾਰਾਂ ਦੀ ਕੰਮ ਹੈਗਾ ਨਾ, ਧਾਰਾਂ ਦਾ ਹੀ ਹੈਗਾ ਪਸ਼ੂ
ਹਾਂ, ਤੇ
ਲੈ
ਸਾਰੇ ਦਾ।
ਹੋਰ ਇਹ ਕਿੱਥੋਂ ਆ ਜੂਗੀ?
ਕਾਹਨੂੰ ਨੀ ਨਿਕਲਦੀ ਮਾਂ, ਇਹ ਤਾਂ ਊਂ ਨੀ ਜਾਂਦੀ ਘਰ ਛੱਡ ਕੇ ਵੀ ਪਤਾ ਨੀ ਕੀ ਮੇਰੀ ਨੂੰਹ ਡੋਲ ਵਿਗਾੜ ਦੂ ਮਗਰੋਂ।
ਲੈ ਤੂੰ ਕਿਹੜਾ ਕਮਲੀ ਹੈਗੀ ਡੋਲ ਵਿਗਾੜਨ ਨੂੰ, ਤੂੰ ਕੀ ਜਾਣਦੀ ਨੀ ਕੁਛ।
ਹੋਰ ਹਾਂ, ਤੈਨੂੰ ਪਤਾ ਤਾਂ ਹੈਗਾ ਫਿਰ।
ਆਪਣੇ ਕਾਹਦਾ ਘਾਟਾ ਸੀਗਾ ਘਰੇ, ਸਾਰਾ ਕੁਛ ਸੀਗਾ ਰੱਬ ਦਾ ਦਿੱਤਾ, ਤੂੰ ਕੀ ਕੀ ਨੀ ਜਾਣਦੀ ਗੀ ਵੀ ਤੈਨੂੰ ਛੱਡ ਕੇ ਨੀ ਜਾਂਦੀ ਇਹ।
ਹਾਂ, ਉਹੀ ਉਹੀ ਤਾਂ ਗੱਲ। ਹਾਂ, ਬਸ ਆਏਂ ਆ ਫਿਰ ਦੁੱਧ ਦੱਧ ਬੇਬੇ ਆਪਦੇ ਹੱਥ ਨਾਲ ਪਾਉਂਦੀ ਆ, ਪੈਸੇ ਥੈਲੀ ਫੜਦੀ ਆ, ਤੈਨੂੰ ਪਤਾ ਹੀ ਆ ਫਿਰ ਕਬੀਲਦਾਰੀ।
ਲੈ ਹਾਂ, ਇਹਨੂੰ ਹੈਗਾ ਸੁਭਾਅ ਵਿੱਚ ਹੱਥ ਪੱਲੇ ਜੇ ਮਾਰਨ ਦਾ। ਆ ਮੈਂ ਤਾਂ ਨੀ ਕਿਤੇ ਉਹ ਕੀਤਾਗਾ, ਆਪਾਂ ਤਾਂ ਕਿਹੜਾ ਧਾਰ ਡੋਕਾ ਕੱਢ ਕੇ ਸਮਾ ਦਿੰਨੇ ਆ ਵੀ ਆਹ ਚੱਕੋ ਭਾਈ, ਸਾਂਭੋ ਨਾ ਸਾਂਭੋ।
ਹਾਂ, ਆਏਂ ਤਾਂ। ਹਾਂ
ਹਾਂ, ਆਪਾਂ ਨੀ
ਉਹੀ ਇਹਨਾਂ ਦਾ ਕੰਮ ਘੱਟ ਜਾਂਦਾ ਅੱਧਾ, ਅੱਧਾ ਕੰਮ ਮੈਂ ਕਰਦੀ ਆ।
ਹਾਂ,
ਫਿਰ ਐਂ ਤਾਂ ਭੈਣੇ ਹੁਣ ਨਾਲ ਮੈਂ ਵੀ ਕਰਾਉਣ ਨੂੰ ਹੀ ਹੈਗੀ, ਮੈਂ ਕਿਹੜਾ ਮੰਜੇ ਤੇ ਬਹਿ ਕੇ ਖਾਂਦੀ ਆ, ਮੈਂ ਵੀ ਕਰਦੀ ਆ ਕੰਮ ਧੰਦਾ, ਜਿੰਨਾ ਚਿਰ ਆਪ ਨਾਲ ਕਰਗੇ ਨਾ ਫਿਰ
ਹਾਂ,
ਚੰਗਾ, ਲੜਨਾ ਪਿਆ ਕਿਤੇ, ਮੈਂ ਤਾਂ ਉਹੀ ਹੱਸੀ ਜਾਂਦੀ ਸੀ।
ਜਵਾਕ ਵੀ ਨੀ ਹੱਥ ਲਾਉਂਦੇ। ਨਹੀਂ ਨਹੀਂ, ਲੜਦੀਆਂ ਨੀ ਅੱਜ ਤਾਂ ਸਵਾਈ ਕੀ ਗੱਲ ਕਰਦੀਆਂ ਗਾ।
ਲੜਨਾ ਤਾਂ ਕਾਹਦੇ ਵਾਸਤੇ ਐ।
ਨਾ ਨਾ।
ਹਾਂ, ਚਲ ਐਂ ਕਰੋ, ਚਾਹ ਪੀ ਕੇ ਨਾ ਤੁਸੀਂ ਆਰਾਮ ਕਰ ਲਓ, ਨਾਲ ਮੈਂ ਵੀ ਉਹ ਗੋਹਾ ਜਿਹਾ ਪਿਆ ਉਹ ਸਿੱਟਿਆ ਮੈਂ, ਫੇਰ ਲੱਗੂਗੀ ਮੈਂ ਰੋਟੀ ਰੂਟੀ ਬਣਾਉਂਗੀ।
ਨਾ ਬਸ ਰੋਟੀ ਤਾਂ ਪੁੱਤ ਮੈਂ ਖਾ ਕੇ ਤੁਰੀ ਹੈਗੀ ਆ, ਚਾਹ ਦੀ ਘੁੱਟ ਪੀ ਲਈ।
ਕੋਈ ਨਾ ਕੋਈ ਨਾ, ਤੁਸੀਂ ਪੈ ਜਾਓ, ਆਰਾਮ ਕਰ ਲਓ ਤੇ ਮੈਂ ਨਾਲੇ ਉਹ ਕਰਿਆ ਮੈਂ ਚਾਹ ਪੀ ਕੇ ਫੇਰ ਕਰਦੇ ਆਪਾਂ ਗੱਲਾਂ।
ਚੱਲ।
ਐਂ ਕਰਦੀ ਆ, ਮੇਰੀ ਮਾਂ ਨੂੰ ਰੋਟੀ ਤਾਂ ਕੀ ਬਣਾਉਣੀ ਆ, ਕਿਹੜਾ ਰੋਟੀ ਖਾਂਦੀ ਆ ਦੁਪਹਿਰੇ। ਚਲ ਉਹ ਕਰ ਦਣੀ ਆ, ਸੇਵੀਆਂ ਬਣਾ ਲੈਂਦੀ ਆ।
ਹੋਰਾ ਚੱਲ ਖਾ ਲੂਗੀ, ਉਹ ਕਿਹੜਾ ਬਹੂ ਜੀ ਰੋਜ਼ ਹੀ ਸੇਵੀਆਂ ਬਣਾ ਕੇ ਦਿੰਦੀ ਹੈਗੀ। ਉਹ ਤਾਂ ਕਹਿ ਦਿੰਦੀ ਹੈ ਮੈਥੋਂ ਤਾਂ ਕੰਮ ਹੀ ਲੋਟ ਮਸਾਂ ਆਉਂਦਾ ਗਾ। ਚੱਲ ਅੱਗੇ ਮੈਂ ਜਾਂਦੀ ਸੀ, ਕਦੇ ਕੋਈ ਚੀਜ਼ ਬਣਾ ਕੇ ਦੇ ਆਉਂਦੀ ਸੀਗੀ। ਚੱਲ ਅੱਜ ਮੇਰੇ ਕੋਲੇ ਆਈ ਹੈ, ਮੌਕਾ ਮਿਲਿਆ ਗਾ। ਚੱਲ ਨਾਲੇ ਬਹਾਨੇ ਨਾਲ ਮੈਂ ਖਾ ਲੂੰਗੀ। ਹੁਣ ਕਿਹੜਾ ਬੇਬੇ ਰੋਜ਼ ਹੀ ਬਣਾਉਣੀਆਂ ਦਿੰਦੀ ਆ, ਸਾਰਾ ਦੁੱਧ ਤਾਂ ਢੋਲ ਵਾਲੀ ਨੂੰ ਪਾ ਦਿੰਦੀ ਆ ਚੱਕ ਕੇ। ਊ ਬੂ ਸੇਵੀਆਂ ਨੂੰ ਤਾਂ ਬਿੱਲੀ ਦੇ ਕੰਨ ਜਿੱਡਾ ਜਿੰਦਾ ਲਾ ਰੱਖਿਆ ਨਾ, ਇਹ ਕਿਹੜੇ ਵੇਲੇ ਲਾ ਗਈ ਜਿੰਦਾ? ਅੱਛਾ, ਜਿੱਦੇ ਬਟਾਉਂਦੀ ਸੀ ਉਹਦੇ ਕਹਿੰਦੀ ਸੀ ਕਿ ਰੋਜ਼ ਹੀ ਨਾ ਸੇਵੀਆਂ ਧਰ ਕੇ ਬਹਿ ਜਾ ਕਰੀਂ ਕਿਤੇ। ਲੈ ਅੱਜ ਉਹੀ ਗੱਲ ਇਹਨੇ ਤਾਂ ਸੱਚ ਕਰਤੀ, ਜਿੰਦਾ ਹੀ ਲਾਤਾ ਵੀ ਕਿਤੇ ਸੇਵੀਆਂ ਨਾ ਬਣਾ ਲਿਆ ਕਰੇ। ਹੱਦ ਹੋਈ ਪਈ ਆ ਵੀ ਦੱਸ ਹੋਰ ਕੀ ਤੂੰ ਸੇਵੀਆਂ ਦਾਜ ਚ ਲੈ ਕੇ ਜਾਣੀਆਂ ਨੇਗੀਆਂ ਵੀ ਬਣਾਉਣ ਵਾਸਤੇ ਨੇ। ਚਲ ਚਾਬੀ ਲੈ ਕੇ ਆਉਣੀ ਆ। ਨੀ ਬੇਬੇ।
ਹਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਮੇਰੀ ਮਾਂ ਵਿਚਾਰੀ ਮਸਾਂ ਆਈ ਸੀ ਤੇ ਮੈਂ ਕਿਹਾ ਚੱਲ ਉਹਨੂੰ ਭੋਰਾ ਸੇਵੀਆਂ ਦਾ ਬਣਾ ਦੇਣੀ ਆ, ਤੇ ਤੂੰ ਸੇਵੀਆਂ ਨੂੰ ਜਿੰਦਾ ਲਾਈ ਬੈਠੀ ਆ, ਚਾਬੀ ਦੇ ਮੈਨੂੰ।
ਹਾਂ, ਦੱਸ। ਹਾਂ। ਕਿੱਥੇ ਚਾਬੀ? ਮੈਂ ਤਾਂ ਕਿਤੇ ਧਰ ਤੁਰ ਕੇ ਭੁੱਲ ਗਈ।
ਲੈ ਹੱਦ ਹੋਈ ਪਈ ਆ, ਧਰ ਕੇ ਤਾਂ ਭੁੱਲ ਗਈ ਨਾ, ਤੂੰ ਜਿੰਦਾ ਕਾਹਦੇ ਵਾਸਤੇ ਲਾਇਆ ਸੇਵੀਆਂ ਨੂੰ?
ਲੈ। ਨਹੀਂ, ਮੈਂ ਆਖਿਆ ਨਾ ਐਵੇਂ ਜਵਾਕ ਖਰਾਬ ਕਰੀ ਜਾਂਦੇ ਨੇ, ਕਦੇ ਨੂਨ ਵਾਲੀਆਂ ਬਣਾ ਲਈਆਂ, ਕਦੇ ਗੁੜ ਵਾਲੀਆਂ ਬਣਾ ਲਈਆਂ, ਕਿਸੇ ਅਮ, ਆ ਜਾਂਦਾ ਕੋਈ ਪ੍ਰਾਹੁਣਾ ਤਰਾਉਣਾ।
ਤੇ ਫਿਰ ਹੁਣ ਮੇਰੀ ਮਾਂ ਆਈ ਬੈਠੀ ਆ, ਹੁਣ ਬਣਾ।
ਨਹੀਂ, ਸਾਲ ਭਰ ਪਿਆ ਹਲੇ।
ਲੈ ਫਿਰ ਪਿਆ ਚਾਹੇ ਸਾਲ ਭਰ, ਤੈਨੂੰ ਪਤਾ ਨਾਲੇ ਉਹ ਸਾਡੀ ਬਹੂ ਕਿਹੜਾ ਉਹਨੂੰ ਰੋਜ਼ ਹੀ ਗਾਹਾਂ ਤਿਉਰਾ ਬਣਾ ਬਣਾ ਦਿੰਦੀ ਹੈਗੀ।
ਵਰਤਣ ਚ। ਕਿਉਂ ਕਾਹਤੋਂ ਨਹੀਂ ਦਿੰਦੀ?
ਲੈ ਫਿਰ ਹੁਣ ਉਹ ਤਾਂ ਵਿਚਾਰੇ ਤੋਂ ਕੰਮ ਹੀ ਮਸਾਂ ਹੁੰਦਾਗਾ। ਉਹ ਤਾਂ ਮੈਂ ਜਾਂਦੀ ਸੀ ਕਦੇ ਮੈਂ ਕਦੇ ਪਕੌੜੇ ਬਣਾ ਤੇ ਕਦੇ ਸੇਵੀਆਂ।
ਬਸ ਕਰ। ਹੁਣ ਨੀ ਕਿਉਂਦੀ ਭੈਣੇ ਚਾਬੀ ਖਬਰ ਮੇਰਾ ਦਿਮਾਗ ਹੈ ਨਹੀਂ ਕਿ ਮੈਂ ਕਿੱਥੇ ਧਰਤੀ ਕਿੱਥੇ ਨਾ।
ਬੇਬੇ ਤੇਰੀ ਤਾਂ ਹੱਦ ਹੋਈ ਪਈ ਆ।
ਰੋਟੀ ਪਕਾ ਦੇ।
ਲੈ ਅਗਰ ਰੋਟੀ ਪਕਾ ਦੇ, ਉਹ ਤੁਰ ਗਈ ਲੈ ਚੱਕ ਕੇ ਮੂੰਹ। ਹੱਦ ਹੋਈ ਪਈ ਐ, ਇਹ ਤਾਂ ਨੀ ਬੁੜੀ ਚਾਬੀ ਦਿੰਦੀ ਸੇਵੀਆਂ ਕੱਢਣ ਨੂੰ। ਚਲ ਮੈਂ ਉਹਨੂੰ ਲਾਉਣੀ ਆ ਫੋਨ ਵੀ ਭਾਈ ਸਪਰੇਅ ਛੱਡ ਕੇ ਆਪਦੇ ਆਹ ਦੇਖ ਲਾ ਵੀ ਬੇਬੇ ਦੇ ਹਾਲ, ਫਿਰ ਤੂੰ ਮੈਨੂੰ ਕਹਿ ਨਾ ਵੀ ਰਣਦੀਪ ਮਾੜੀ ਹੈਗੀ।
ਪਤਾ ਨਹੀਂ ਕੀ ਕਹਿੰਦੀ ਸੀ। ਉਹ ਰਣਦੀਪ।
ਹਾਂ।
ਕੀ ਕਰੀ ਜਾਂਦੀ ਐ?
ਕੁਛ ਨੀ ਕਰੀ ਜਾਂਦੀ, ਮੈਂ ਤਾਂ ਆ ਖੜੀ ਆ, ਅੱਧਾ ਘੰਟਾ ਹੋ ਗਿਆ ਥਾਲ ਚੱਕੀ, ਇੱਥੇ ਸੋਚੀ ਜਾਂਦੀ ਸੀ।
ਉਹ ਮੈਂ ਤਾਂ ਆਪ ਉਹਨਾਂ ਦਾ ਪਾਣੀ ਜਿਹਾ ਵੱਢ ਕੇ ਲਗਿਆ ਸੀ ਉਰੇ ਤੋਂ, ਉਹ ਸਪਰੇਅ ਵਾਲੇ ਸਪਰੇਅ ਕਹਿੰਦੇ ਹੁਣ ਕਰਾਂ, ਹਜੇ ਹੁਣ ਕਰਨ ਲੱਗਣਗੇ।
ਅੱਛਾ, ਮੈਂ ਤਾਂ ਤੈਨੂੰ ਐ ਸੱਦਿਆ ਸੀ ਫੋਨ ਕਰਕੇ, ਮੈਂ ਆਹ ਆਪਣੀ ਬੇਬੇ ਦੇਖ ਲਾ, ਤੂੰ ਮੈਨੂੰ ਕਹਿ ਨਾ ਵੀ ਫਿਰ ਖਾਣੀ ਇਹ ਮਾੜੀ, ਇਹ ਕਲੇਸ਼ ਕਰਦੀ ਹੈਗੀ। ਆ ਮੇਰੀ ਮਾਂ ਆਈ ਸੀਗੀ, ਮੈਂ ਕਿਹਾ ਚੱਲ ਰੋਟੀਆਂ ਤਾਂ ਉਹ ਰੋਜ਼ ਹੀ ਘਰੇ ਖਾਂਦੀ ਆ, ਵੀ ਚੱਲ ਅਹ ਆਈ ਹੈਗੀ ਵੀ ਚੱਲ ਮੈਂ ਭੋਰਾ ਸੇਵੀਆਂ ਦਾ ਬਣਾ ਕੇ ਖਵਾ ਦਿਆਂ।
ਕੀ ਹੋ ਗਿਆ? ਹਾਂ। ਤੇ ਫਿਰ ਬਣਾ ਲੈਂਦੀ ਸੇਵੀਆਂ।
ਤੇ ਇਹ ਬਿੱਲੀ ਦੇ ਕੰਨ ਜਿੱਡਾ ਜਿੰਦਾ ਲਾਇਆ ਪਿਆ ਐਡਾ ਵੱਡਾ, ਤੇ ਚਾਬੀ ਕਹਿੰਦੀ ਮੈਥੋਂ ਤਾਂ ਡਿੱਗੀ ਗਈ ਕਿਧਰੇ।
ਕਿਉਂ ਜਿੰਦਾ ਕਾਹਤੋਂ ਲਾ ਰੱਖਿਆ?
ਕੀ ਪਤਾ, ਕਹਿੰਦੀ ਸਾਲ ਪਿਆ ਕੇ ਜਵਾਕ ਖਰਾਬ ਕਰਦੇ ਸੀ ਫਲਾਨਾ ਤੇ ਢਿਮਕਾਣਾ।
ਹੱਦ ਐ।
ਹਾਂ।
ਸੇਵੀਆਂ ਖਾਣ ਵਾਸਤੇ ਪਟਾਈਆਂ ਐ।
ਮੈਨੂੰ ਤਾਂ ਕੀ ਪਤਾ ਹੁਣ ਖਾਣ ਵਾਸਤੇ ਬਟਾਈਆਂ ਨੇ ਕਿ ਕਿਸੇ ਨੂੰ ਦੇਣ ਵਾਸਤੇ ਬਟਾਈਆਂ ਨੇਗੀਆਂ।
ਚੱਲ ਆ ਜਾ, ਮੈਂ ਪੁੱਛਦਾ।
ਹਾਂ।
ਬੇਬੇ ਕਿੱਥੇ ਹੈਗੀ?
ਅੰਦਰ ਪਈ ਹੈਗੀ।
ਚੱਲ ਆ ਜਾ, ਮੈਂ ਪੁੱਛਦਾ ਪਹਿਲਾਂ ਬੇਬੇ ਨੂੰ ਮਿਲਣਾ ਮੈਂ।
ਮਿਲ ਲਾ।
ਅ ਬੇਬੇ।
ਹਾਂ।
ਤੂੰ ਉਹ ਸੇਵੀਆਂ ਹੀ ਬਟਾਈਆਂ ਸੀਗੀਆਂ ਪਾਦੇ?
ਹਾਂ, ਉਹ ਸੇਵੀਆਂ ਕੀ ਬਟਾਈਆਂ ਸੀ, ਅਹ ਦਿਮਾਗ ਨੀ ਇੱਕ ਤਾਂ ਜੱਗ ਲਾਉਣਾ ਰਿਹਾ ਅੱਗੇ ਵਰਗਾ, ਤੇ ਉਹ ਕੁੰਜੀ ਨਾ ਪਤਾ ਨੀ ਕਿੱਥੇ ਧਰ ਕੇ ਭੁੱਲ ਗਈ ਤੇ ਹੈ ਹੀ ਨਹੀਂ।
ਉਹ ਕੁੰਜੀ ਦਾ ਕਾਹਨੂੰ ਭੁੱਲ ਗਈ ਤੂੰ? ਉਹਨੂੰ ਜਿੰਦਾ ਲਾਇਆ ਕਾਹਤੋਂ ਆ? ਉਹ ਪਟਾਉਣ ਵਾਸਤੇ ਲਾਇਆ, ਖਾਣ ਵਾਸਤੇ ਉਹ ਮੰਨਣਾ ਪਟਾਈਆਂ ਗਈਆਂ।
ਉਹ ਚਿੰਤਾ ਵੇ ਉਹ ਨਾ, ਮੇਰੀ ਗੱਲ ਸੁਣ, ਜਵਾਕ ਨਾ ਪਾਉਂਦੇ ਨੂੰ ਮਿਰਚਾਂ ਇੰਨੀਆਂ ਤੇ ਵਿੱਚ ਪਾ ਲੈਂਦੇ ਨੇ ਕੜਾਹੀਏ ਚ ਇੰਨੀਆਂ ਸੇਵੀਆਂ, ਹਾਂ ਖਰਾਬ ਕਰ ਦੇਣਗੇ।
ਓਏ ਹਾਲ ਖਰਾਬ ਤਾਂ ਕਰ ਦੇਣਗੇ, ਫਿਰ ਰੱਖੀਆਂ ਵੀ ਕਾਹਦੇ ਵਾਸਤੇ ਆ ਉਹ? ਉਹਨਾਂ ਦੇ ਵਿੱਚ ਸੁੰਡ ਪਾਏ ਜਾਣਗੇ।
ਉਹਨਾਂ ਨੂੰ ਤਾਂ ਤੁਸੀਂ ਨਾ ਮੈਗੀ ਲਿਆ ਕੇ ਦੇ, ਉਹ ਲੂਣ ਮਿਰਚਾਂ ਵਾਲੀ ਉਹ ਬਣਦੀ ਆ, ਸੇਵੀਆਂ ਚ ਲੂਣ ਮਿਰਚਾਂ ਪਾ ਲੈਂਦੀਆਂ ਨੇ ਰੋਜ਼।
ਉਹ ਚੱਲ ਉਹਨਾਂ ਤਾਂ ਤੂੰ ਨਹੀਂ, ਉਹ ਫਿਰ ਇਹਨੂੰ ਤਾਂ ਤੂੰ ਕਹਿ ਦਿੰਦੀ ਵੀ ਭਾਈ ਉੱਥੇ ਪਈ ਆ ਚਾਬੀ, ਵੀ ਬਣਾ ਲਾ ਭਾਈ ਸੇਵੀਆਂ।
ਚਾਬੀ ਕੀ ਕਰਾਂ ਫਿਰ, ਕਿਹਾ ਹੀ ਨਹੀਂ, ਅੱਗੇ ਮੈਂ ਗਿੱਧੇ ਚ ਪਾ ਲੈਂਦੀ ਤੇ ਉਹ ਮੈਂ ਜਾਂਦੀ ਸੀ ਉਹਨਾਂ ਦੇ ਤੇਰੇ ਚਾਚੇ ਕੇ ਘਰੇ, ਤੇ ਮੈਂ ਇੱਥੇ ਪਤਾ ਨਹੀਂ ਕਿੱਥੇ ਧਰਤੀ, ਹੁਣ ਦਿਮਾਗ ਨਹੀਂ ਹੈਗਾ ਉਹ ਜਿਹਾ।
ਉਹ ਮਾੜਾ ਮੋਟਾ ਹਿਸਾਬ ਕਿਤਾਬ ਲਾਈਦਾ ਹੁੰਦਾ।
ਕੀ ਗੱਲ ਹੋ ਗਈ?
ਬਾਹਰ ਲੋ ਭਾਈ, ਜਿੱਥੇ ਹੁੰਦੀ ਹੈ ਕਿਤੇ।
ਉਹ ਸੇਵੀਆਂ ਦੀ ਗੱਲ ਆ ਬੇਬੇ।
ਹਾਂ।
ਵੀ ਸੇਵੀਆਂ ਧਰਨੀਆਂ ਸੀ ਰਣਦੀਪ ਨੇ, ਇਹਨੇ ਜਿੰਦਾ ਲਾ ਰੱਖਿਆ ਸੇਵੀਆਂ ਨੂੰ।
ਚੱਲ ਕੋਈ ਨੀ ਭਾਈ, ਸ਼ੇਰ ਨੂੰ ਕੀ ਸੀਗਾ, ਮੈਂ ਤਾਂ ਰੋਟੀ ਪਾਣੀ ਖਾ ਕੇ ਆਈ ਸੀਗੀ। ਭੈਣੇ, ਐ ਥੋੜਾ ਕੰਮ ਚੱਲਦੇ ਹੁੰਦੇ ਹੈਗੇ।
ਕੰਮ ਨਹੀਂ ਭੈਣੇ, ਪੰਜ ਕਿਲੋ ਮੈਦਾ ਲਿਆਂਦਾ ਸੀਗਾ, ਮੈਂ ਕਿਹਾ ਬਣਾ ਅੱਧਰੀਆਂ ਤਾਂ ਆਈ ਸੀਗੀਆਂ ਵੀ ਕਿਸੇ ਆਏ ਗਏ ਤੋਂ ਬਣਾ ਲਿਆ ਕਰਾਂਗੇ, ਤੇ ਵੀ ਜਵਾਕ ਨਾ ਇੰਨੀਆਂ ਪਾ ਲੈਂਦੇ ਆ, ਕੜਾਹੀ ਚ ਵਿੱਚ ਪਾ ਲੈਂਦੇ ਨੇ।
ਚੱਲ ਉਹ ਤਾਂ ਪਾ ਲਾ ਨੇ, ਉਹ ਤਾਂ ਤੂੰ ਲਾਤਾ, ਫਿਰ ਹੁਣ ਮੈਨੂੰ ਤਾਂ ਕੁੰਜੀ ਦੇ ਦੇ ਹੁਣ।
ਫਿਰ ਹੁਣ ਕੀ ਕਰਾਂ ਜਦੋਂ ਦਿਮਾਗ ਨਹੀਂ ਕਿੱਥੇ ਧਰ ਕੇ ਭੁੱਲ ਗਈ।
ਲੈ
ਹਾਂ, ਦੇਖ ਲੈ।
ਲੈ।
ਦੇਖ ਲਾ।
ਚੱਲ ਕੋਈ ਨੀ, ਭੁੱਲ ਗਈ ਹੋਊਗੀ, ਛੱਡੋ ਪਰੇ। ਮੈਂ ਤਾਂ ਭਾਈ ਸਿਰ ਕੋਈ ਗੱਲ ਕੋਈ ਨੀ, ਨਾ ਖਾਊਂਗੀ ਫੇਰ ਕੀ ਗੱਲ ਆ ਗਈ?
ਉਹ
ਤੁਸੀਂ ਨਾ ਘਰੇ ਕਲੇਸ਼ ਪਾਓ।
ਚੱਲ ਬੇਬੇ ਗੱਲ।
ਉਹ ਬੇਬੇ, ਕਲੇਸ਼ ਦੀ ਗੱਲ ਨਹੀਂ, ਇਹਨੂੰ ਤਾਂ ਐ ਸਮਝਾਉਣੇ ਆ।
ਹਾਂ।
ਤੂੰ ਮੇਰੀ ਗੱਲ ਸੁਣ, ਕੱਲ ਨੂੰ ਹੁਣ ਇਹ ਆਪਦੀ ਧੀ ਕੋਲੇ ਜਾਊਗੀ ਤੇ ਜੇ ਉੱਥੇ ਇਹਦੀ- ਉਹਦੀ ਸੱਸ ਨੇ ਜਿੰਦਾ ਲਾਤਾ ਸੇਵੀਆਂ ਨੂੰ ਤੇ ਇਹਨੂੰ ਨਾ ਕੁਛ ਰੋਟੀ ਰੋਟੀ ਨਾ ਦਿੱਤੀ ਇਹਨੂੰ ਫੇਰ?
ਹਾਂ, ਫਿਰ ਉੱਥੇ ਜੇ ਇਹਦੇ ਨਾਲ।
ਇਹ ਤਾਂ ਠੀਕ ਆ ਭਾਈ, ਹੁਣ ਇਹ ਸੋਚੇ ਫੇਰ।
ਹਾਂ।
ਫੇਰ ਇਹਦੇ ਦਿਲ ਤੇ ਕਿਵੇਂ ਬੀਤੂ ਹੋਵੇ?
ਬੀਤੂਗੀ, ਇਹ ਤਾਂ ਗੱਲ ਠੀਕ ਆ।
ਬੇਬੇ, ਮੈਂ ਤਾਂ ਤੈਨੂੰ ਹਾਂ ਹੀ ਕਹਿਣੀ ਆ, ਮੇਰੀ ਮਾਂ ਵਾਰੀ ਤਾਂ ਤੂੰ ਐਂ ਕਰਦੀ ਆ, ਗਾਹਾਂ ਜੇ ਤੈਨੂੰ ਐਂ ਕਰੇ ਫਿਰ ਤੈਨੂੰ ਬਾਹਲਾ ਔਖਾ ਹੋ ਜੂ।
ਅਗਲੀ ਵੀ ਤੇਰੀ ਮਾਂ ਕੋਲ ਹੀ ਚਾਬੀ ਹੈਗੀ, ਕਿਤੇ ਚਾਬੀ ਨਹੀਂ, ਨਾ ਇਹ ਭੁੱਲੀ ਹੈ ਨਾ ਕਿਤੇ ਹੋਰ ਆ ਚਾਬੀ, ਇਹਦੇ ਕੋਲੇ ਚਾਬੀ ਆ।
ਹਾਂ ਮਾਂ, ਕੁੰਜੀ ਤਾਂ ਮੇਰੀ ਬੇਬੇ ਕੋਲ ਹੀ ਆ, ਮੈਨੂੰ ਪਤਾ ਹੈਗਾ, ਇਹ ਜਾਣ ਕੇ ਕਰਦੀ ਆ। ਪਰ ਬੇਬੇ, ਐਂ ਤੈਨੂੰ ਕਰਨਾ ਨਹੀਂ ਚਾਹੀਦਾ। ਕੱਲ ਨੂੰ ਤੂੰ ਆਪਣੀ ਕੁੜੀ ਕੋਲੇ ਜਾਵੇਂ, ਗਾਹਾਂ ਉਹਦੀ ਸੱਸ ਸਾਰੇ ਕਾਸੇ ਨੂੰ ਜਿੰਦਾ ਲਾ ਦੇ ਤੇ ਕੁੜੀ ਨੂੰ ਕੋਈ ਚੀਜ਼ ਨਾ ਕੱਢਣ ਦੇਵੇ ਤੈਨੂੰ ਖਵਾਉਣ ਵਾਸਤੇ, ਨਾ ਫੇਰ ਤੇਰੇ ਦਿਲ ਤੇ ਕੀ ਬੀਤੂ? ਹੁਣ ਤੁਸੀਂ ਮੇਰੀ ਮਾਂ ਦੀ ਇੱਜ਼ਤ ਹੀ ਬੇਇੱਜ਼ਤ ਕਰ ਦਿਓਗੇ।
ਨਹੀਂ ਆ ਪਈ ਆ, ਨੀ ਅੱਗ ਲਾਉਣੀ ਉਦੋਂ ਦੀ ਗਿੱਜੇ ਚੋਂ ਇਹ ਨਹੀਂ ਖਾਈ, ਲੈ ਫੜ ਬਣਾ ਲੈ।
ਆਹ ਦੇਖ ਲੈ, ਜਦੋਂ ਆਪਦੇ ਤੇ ਗੱਲ ਆਈ ਨਾ, ਉਹ ਜਰਕਦੇ ਨੇ ਕੁੰਜੀ ਫੜਾਤੀ।
ਉਹ ਨਾਲੇ ਬੇਬੇ, ਐਵੇਂ ਨਹੀਂ ਕਰੀਦਾ ਹੁੰਦਾ।
ਹਾਂ।
ਸੇਵੀਆਂ ਪਟਾਈਆਂ ਆਪਾਂ ਖਾਣ ਪੀਣ ਵਾਸਤੇ ਪਟਾਈਆਂ, ਰੱਖ ਕੇ ਕੀ ਕਰਾਉਣਾ ਉਹਨਾਂ ਤੋਂ? ਉਹਨਾਂ ਤੋਂ ਸੁੰਡ ਪਾਏ ਜਾਣਗੇ, ਫੇਰ ਕੀ ਕਰ ਲੇਗੀ ਤੂੰ?
ਆਹੋ। ਨਾਲੇ ਬੇਬੇ, ਮੇਰੀ ਗੱਲ ਸੁਣ, ਆ ਮੇਰੀ ਮਾਂ ਕਿਹੜਾ ਰੋਜ਼ ਆਉਂਦੀ ਹੈ, ਤਾਂ ਵਿਚਾਰੀ ਕਦੇ ਆਉਂਦੀ ਹੈ। ਜੇ ਭੋਰਾ ਸੇਵੀਆਂ ਦਾ ਬਣਾ ਦਾਂਗੇ ਫਿਰ ਕੀ ਫਰਕ ਪੈਂਦਾਗਾ? ਨਾ ਤੂੰ ਹੁਣ ਜਾਂਦੀ ਨੀ ਆਪਣੀ ਕੁੜੀ ਕੋਲੇ, ਤੈਨੂੰ ਕੋਈ ਚੀਜ਼ ਦਿੰਦੇ ਨੀ ਉਹ?
ਆਪਦੇ ਦਿਲ ਤੇ ਹੱਥ ਧਰਨਾ ਚਾਹੀਦਾ।
ਚੱਲ ਕੋਈ ਨੀ ਪੁੱਤ,
ਜਾ ਬਣਾ ਲੈ।
ਹਾਂ।
ਚੱਲ ਕੋਈ ਨੀ, ਛੱਡੋ ਪਰੇ।
ਖੜੀ ਹੋ ਜਾ।
ਕੀ ਖਾਤੇ ਲਗਾਉਣਾਗਾ?
ਮੈਂ ਤਾਂ ਸ- ਮੈਂ ਤਾਂ ਸਾਰੀਆਂ ਸੱਸਾਂ ਨੂੰ ਕਹਿੰਦੇ ਆ, ਆਪਾਂ ਤਾਂ ਜਿਹੜੀਆਂ ਐ ਕਰਦੀਆਂ ਨੇ ਕਿਸੇ ਦੇ ਮਾਂ ਪਿਓ ਦੇ ਨੂੰਹ ਦੇ ਆਏ ਤੋਂ, ਵੀ ਫਿਰ ਉਹਨਾਂ ਦੇ ਵੀ ਕੁੜੀਆਂ ਨੇ, ਉਹ ਵੀ ਜਾਂਦੀਆਂ ਨੇ, ਵੀ ਐ ਭੇਦਭਾਵ ਨਹੀਂ ਕਰਨਾ ਚਾਹੀਦਾ।
ਹਾਂ। ਇਹ ਸਾਰੀਆਂ ਬੁੜੀਆਂ ਨੂੰ ਚਾਹੀਦਾ ਬੇਬੇ
ਚਾਹੀਦਾ
ਹਾਂ।
ਵੀ ਐ ਨਹੀਂ ਕਰਨਾ ਚਾਹੀਦਾ ਭਾਈ, ਜਿਹੜੀ ਚੀਜ਼ ਘਰੇ ਹੈਗੀ ਆਪਣੇ, ਉਹ ਸਾਰਿਆਂ ਨੂੰ ਸਾਰਿਆਂ ਦੀ ਇੱਕ ਬਰਾਬਰ ਸਮਝਣੀ ਚਾਹੀਦੀ ਆ।
ਹਾਂ। ਆ ਬਾਹਲੇ ਘਰਾਂ 'ਚ ਹੈਗੀ ਆ ਬੇਬੇ ਹਲੇ ਵੀ ਇਹ ਚੀਜ਼।
ਹੈ।
ਹਾਂਜੀ, ਆ ਜਿਹੜੀ ਵੀਡੀਓ ਬਣਾਈ ਅਸੀਂ ਸੇਵੀਆਂ ਪਿੱਛੇ ਕਲੇਸ਼, ਵੀ ਬਾਹਲੇ ਘਰਾਂ 'ਚ ਇਹ ਹਲੇ ਵੀ ਹੈਗਾ ਬੇਬੇ।
ਹੈ ਹੈਗਾ ਪੁੱਤ, ਹੈਗਾ, ਇਹ ਵੀ ਚੱਲੀ ਜਾਂਦਾਗਾ।
ਹਾਂ, ਵੀ ਜਿੰਦੇ ਲਾ ਦਿੰਦੇ ਨੇ ਕਿਸੇ ਆਏ ਗਏ ਤੋਂ, ਜਾਂ ਵੀ ਜਿਵੇਂ ਹੁਣ ਬਹੂ ਦੇ ਪੇਕੇ ਆਉਂਦੇ ਨੇ ਹਨਾ, ਵੀ ਉਦੋਂ ਮੱਥੇ ਚੌੜੀਆਂ ਪਾ ਲੈਂਦੀਆਂ ਨੇ, ਜਿੰਦੇ ਲਾ ਦਿੰਦੀਆਂ ਨੇ ਬੁੜੀਆਂ, ਵੀ ਉਹ ਕਰਨਾ ਨੀ ਚਾਹੀਦਾ ਭਾਈ।
ਹਾਂ, ਲਾਉਣਾ ਨੀ ਚਾਹੀਦਾ ਇਹ ਜਿੰਦਾ। ਹਾਂ ਹਾਂ।
ਰਿਸ਼ਤੇਦਾਰ ਕਿਹੜਾ ਘਰ ਪਾ ਕੇ ਬਹਿੰਦਾ, ਮਸਾਂ ਆਉਂਦਾ ਸਬੱਬੀ।
ਮਸਾ ਸਬੱਬੀ ਹੁੰਦਾ।
ਇਹ ਚੀਜ਼ ਇਹ ਚੀਜ਼ ਮੈਂ ਵੀ ਵੇਖੀ ਆ ਪਹਿਲਾਂ, ਤਾਂਹੀਓ ਮੈਨੂੰ ਐ ਹੋ ਗਿਆ ਵੀ ਮੈਂ ਵੀ ਰੱਖ ਲਾਂ ਜਿੱਦਾਂ ਲਾ।
ਹਾਂ, ਵੀ ਪਹਿਲਾਂ ਵਾਲੀਆਂ ਬੁੜੀਆਂ ਕਰਦੀਆਂ ਸੀ, ਹੁਣ ਤਾਂ ਦਿਨ ਬ ਦਿਨ ਲੋਕਾਂ ਦੀ ਸੋਚ ਬਦਲ ਗਈ।
ਵੀ ਬਦਲ ਜੇ। ਹਾਂ, ਬਦਲੀ ਪਈ ਆ।
ਪਰ ਉਹ ਆਏ ਆ ਵੀ ਪੰਜਾਹ ਪਰਸੈਂਟ ਤਾਂ ਹੈਗਾ ਹਲੇ ਵੀ ਇਹ ਚੀਜ਼।
ਹੈਗੀ ਆ, ਹਜੇ ਹੈਗੀ ਆ।
ਹਾਂ, ਵੀ ਐ।
ਵੀ ਐ ਨੀ ਕਰਨੀ ਚਾਹੀਦੀ ਗੀ।
ਹਾਂ।
ਰਿਸ਼ਤੇਦਾਰ ਆ ਜਿਹੜਾ, ਉਹ ਕੋਈ ਰੋਜ਼ ਥੋੜਾ ਬੈਠਾ ਰਹਿੰਦਾ ਗਾ, ਵੀ ਕੀ ਦੇਖਦਾ ਹੀ ਸਬੱਬੀ ਮਿਲਦਾ ਗਾ।
ਹਾਂ। ਹਾਂਜੀ, ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ ਜੀ। ਇਸ ਚੈਨਲ Flop Sardar ਤੇ ਸਾਡੀਆਂ ਮੈਸੇਜਦਾਰ ਸ਼ਾਰਟ ਮੂਵੀਆਂ ਆਉਂਦੀਆਂ ਰਹਿਣਗੀਆਂ, ਵਧੀਆ ਵਧੀਆ ਮੂਵੀਆਂ ਲੈ ਕੇ ਆਵਾਂਗੇ ਅਸੀਂ ਚੈਨਲ ਤੇ, ਜੇਕਰ ਤੁਸੀਂ ਆਪਦਾ ਪਿਆਰ ਦਿਖਾਓਗੇ, ਜੇਕਰ ਤੁਸੀਂ ਪਿਆਰ ਦਿਓਗੇ। ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ। ਹਾਂਜੀ, ਵੱਧ
ਹਾਂਜੀ ਹਾਂਜੀ, ਸਾਨੂੰ ਵੱਧ ਤੋਂ ਵੱਧ ਪਿਆਰ ਕਰੋ ਜੀ।
ਹਾਂ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ। ਧੰਨਵਾਦ ਸਾਰਿਆਂ ਦਾ।
ਧੰਨਵਾਦ।